ਲੈ ਵੀ ਮਿੱਤਰੋ, ਜ਼ਮੀਨ ਆਈ ਹੈਗੀ ਸੰਗਰੂਰ ਸ਼ਹਿਰ ਦੇ ਜਮਾ ਕੋਲੇ। ਬਾਕੀ ਬਾਈ ਵਿੱਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਕਹਿੰਦਾ ਵੀ ਮੋਟਰ ਵੀ ਆ ਗਈ, ਲਵੇ ਰੋਡ ਵੀ ਆ, ਲਵੇ ਪਿੰਡ ਵੀ ਆ, ਬਾਕੀ ਸਹੂਲਤਾਂ ਕਿਹੜੀਆਂ ਕਿਹੜੇ ਨੇ ਹੋਰ ਸਾਰੀ ਗੱਲਬਾਤ ਕਰ ਦਿਆਂਗੇ। ਬਸ ਤੁਸੀਂ ਬਣੇ ਰਹੋ ਤੇ ਚੱਲਦੀ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ, ਜਾਣਕਾਰੀ ਲੈ ਲਿਓ। ਅੱਜ ਬਾਈ ਗੱਲਬਾਤ ਕਰਦਾ ਵਿੱਕੀ ਬਾਈ ਨਾਲ। ਵਿੱਕੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਤਰਸੇਮ ਵੀਰੇ।
ਠੀਕ ਆ ਜੀ, ਦੱਸੋ ਜੀ ਅੱਜ ਦੀ ਜ਼ਮੀਨ ਦੇ ਬਾਰੇ ਆਪਾਂ।
ਇਹ ਤਰਸੇਮ ਬਾਈ ਚਾਰ ਕਿੱਲਿਆਂ ਤੋਂ ਪਲੱਸ ਜ਼ਮੀਨ ਆ। ਆਪਾਂ ਜਿੱਥੇ ਖੜੇ ਆ ਇਹ ਪਿੰਡ ਬਡਰੁੱਖਾਂ ਦੀ ਲੋਕੇਸ਼ਨ ਆ ਵੀਰੇ।
ਹਾਂਜੀ
ਪਿੰਡ ਤੋਂ ਅੱਧਾ ਕਿਲੋਮੀਟਰ ਹਟਵੀਆਂ ਤੇ ਰੋਡ ਦੇ ਉੱਪਰ ਲੱਗਦੀ ਆ ਵੀਰੇ।
ਠੀਕ ਹੈ ਜੀ,
ਵੀਹ ਫੁੱਟਾ ਰੋਡ ਜਾਂਦਾ ਇਹ, ਕ੍ਰਾਸਿੰਗ ਰੋਡ ਆ ਜੀ, ਭੰਬਾਬੱਦੀ ਨੂੰ ਰੋਡ ਜਾਂਦਾ ਇਹ।
ਠੀਕ ਹਾਂਜੀ
ਤੇ ਘਰਾਂ ਦੇ ਵਿੱਚ ਬਾਈ ਜਮਾ ਵਿੱਚ ਆ।
ਠੀਕ ਹੈ ਜੀ,
ਤੇ ਇਹਦੇ ਵਿੱਚ ਵੀਰੇ ਵਾਹਣ ਦੀ ਗੱਲ ਕਰੀਏ, ਡਾਕਰ ਵਾਹਣਾ ਪੂਰਾ ਵਧੀਆ ਤੇ ਝੋਟੇ ਦੇ ਸਿਰ ਵਰਗਾ।
ਸਹੀ ਗੱਲ ਹੈ। ਹੂੰ
ਤੇ ਜਿਹੜੀ ਮੋਟਰ ਆ ਵੀਰੇ ਇਹਦੇ ਵੀਹ ਦਾ ਕਨੈਕਸ਼ਨ ਆਗਾ, ਅੱਧ ਦੀ ਮੋਟਰ ਆ ਤੇ ਸੂਏ ਦੀ ਵਾਰੀ ਆ ਵੀਰੇ, ਵਿੱਚ ਪਾਣੀ ਪੈਂਦਾ ਤੇ ਡਰੇਮ ਦੇ ਮਗਰ ਗੈਲ ਲੱਗਦੀ ਆ, ਨਾਲ ਲੱਗਦਾ ਹੈਗਾ ਜੀ ਵਾਹਣ।
ਹਾਂਜੀ, ਲੈ ਵੀ ਜਾਣੀ ਕਿ ਮਿੱਤਰੋ ਸਾਰੀਆਂ ਸਹੂਲਤਾਂ ਨੇ।
ਕੱਲੀ ਕੱਲੀ ਸਹੂਲਤ ਆ ਬਾਈ।
ਹੂੰ
ਲੋਕੇਸ਼ਨ ਦੇਖ ਲਓ ਵੀਰੇ, ਆਲੇ ਦਾਲੇ ਕੋਠੀਆਂ ਤੇ ਘਰ ਬਣੇ ਹੋਏ ਨੇ, ਸਾਹਮਣੇ ਕਣਕ ਦੇ ਗਡਾਉਣ ਆਗੇ ਤੇ ਪਿੰਡ ਦੀ ਜਮਾ ਮਾਰਚ ਆ।
ਹਾਂ ਸਹੀ ਗੱਲ।
ਪਿੰਡ ਦੇ ਸਿਰਫ ਨਜ਼ਦੀਕ ਹੀ ਆ ਵੀਰੇ, ਸਿਰਫ ਵਾਟਰ ਬਾਕਸ ਤੋਂ ਅੱਧਾ ਕਿਲੋਮੀਟਰ ਹਟ ਕੇ ਜ਼ਮੀਨ ਆ ਜਾਂਦੀ ਹੈ ਜੀ ਇਹ।
ਹੂੰ ਠੀਕ ਆ ਜੀ, ਰੌਲਾ ਰੂਲਾ ਤਾਂ ਨਹੀਂ ਬਾਈ ਕੋਈ, ਇਹ ਵੀ ਦੱਸ ਦੇਣਾ।
ਵੀਰੇ ਇੱਕ ਪੰਜੀ ਦਾ ਰੌਲਾ ਨਹੀਂ ਹੈਗਾ ਵੀਰੇ, ਤੇ ਵਾਹਣ ਬਿਲਕੁਲ ਸਾਫ ਸੁਥਰਾ ਵਾਹਣ ਆ ਵੀਰੇ, ਤੇ ਵੀਰੇ ਉਪਜਾਊ ਵਾਹਣ ਆ ਪੂਰਾ ਵਧੀਆ।
ਹੂੰ ਉਪਜਾਊ ਬਾਣਾ ਬਾਈ, ਦੇਖ ਸਕਦੇ ਹੋ ਨਾ, ਜੀਰੀ ਬੀਜੀ ਹੋਈ ਹੈਗੀ, ਹਜੇ ਹੁਣੀ ਬੀਜੀ ਆ ਮੈਨੂੰ ਲੱਗਦਾ ਨਾ ਇਹਦਾ, ਹਜੇ ਮੱਕੀ ਵਾਲਾ ਚਾਰ ਪਾਇਆ ਪਿਆ ਨਾ, ਸਹੀ ਗੱਲ।
ਹਾਂ ਵੀਰੇ, ਜੇ ਮੱਕੀ ਦੀ ਚਾਰ ਪਾਉਣ ਵਾਲੀ ਆ, ਵੇਖੋ ਚਾਰ ਪਾਇਆ ਹੋਇਆ ਵੀਰੇ ਮੱਕੀ ਦਾ, ਮੱਕੀ ਦੀ ਪੂਰੀ ਟੌਪ ਦੀ ਬਾਈ, ਕਹਿੰਦੀ ਕਹਾਉਂਦੀ ਮੱਕੀ ਦੀ ਚਾਰ ਪਾ ਕੇ ਉਦੋਂ ਬਾਅਦ ਇਹਦੇ ਝੋਨਾ ਲਾਇਆ ਗਿਆ ਤੇ ਬੈਕ ਤੇ ਹੁਣ ਛੱਬੀ ਲੱਗੀ ਹੋਈ ਹੈ ਚ ਜੀਰੀ ਹੁਣ।
ਹੂੰ ਠੀਕ ਆ ਜੀ, ਕਿੱਥੇ ਤੱਕ ਵਾਹਣਾ ਬਈ ਇਹ ਜੇ?
ਇਹ ਵਾਹਣ ਵੀਰੇ ਉਹ ਡਰੇਮ ਦੇ ਜਾਂਦੇ ਆ ਤਰਸੇਮ, ਜਿਹੜਾ ਸਿੱਧਾ ਜਾਂਦਾ, ਇਹ ਸਰਕਾਰੀ ਪਹੀ ਲੱਗੀ ਹੋਈ ਵੀਰੇ ਨਾਲ, ਸੋਲਾਂ ਫੁੱਟੀ ਸੋਲਾਂ ਫੁੱਟੀ ਪਹੀ ਵੀ ਨਾਲ ਜਾਂਦੀ ਇਹਦੇ ਸਰਕਾਰੀ, ਤੇ ਸਿੱਧਾ ਜਾ ਕੇ ਇਹ ਵਾਹਣ ਦੇ ਵਿੱਚ ਵੜਦੀ ਆ ਤੇ ਪਿੱਛੇ ਇਹ ਡਰੇਮ ਦੇ ਨਾਲ ਲੱਗ ਜਾਂਦਾ ਵਾਹਣ, ਤੇ ਮੋਟਰ ਦੇ ਕੋਠਾ ਵਿੱਚ ਆ ਵੀਰੇ, ਵਾਹਣ ਦੇ ਜਮਾਂ ਵਿੱਚ ਕੋਰਨਰ ਤੇ ਮੋਟਰ ਲੱਗੀ ਹੋਈ ਆ ਵਿੱਚ।
ਠੀਕ ਆ। ਹੂੰ ਠੀਕ ਆ। ਹੂੰ ਲੈ ਵੀ ਆਜੋ ਮਿੱਤਰੋ, ਆਪਾਂ ਤੁਹਾਨੂੰ ਨਾ ਮੋਟਰ ਦਿਖਾਉਣੇ ਆਜੋ। ਲੈ ਵੀ ਆਪਾਂ ਆ ਕੇ ਦੇਖ ਸਕਦੇ ਹੋ ਬਾਈ ਜੀ, ਮੋਟਰ ਦੇ ਉੱਤੇ ਸਾਹਮਣੇ ਦੇਖਦਾ ਮੋਟਰ ਚੱਲੀ ਜਾਂਦੀ ਹੈਗੀ। ਹਾਂਜੀ ਬਾਈ ਜੀ, ਪਾਈਪ ਲਾਈਨ ਪਈ ਹੋਈ ਨਾ, ਸਹੀ ਗੱਲ ਹੈ ਜੀ।
ਤਰਸੇਮ ਬਾਈ ਪਾਈਪ ਲਾਈਨ ਇਹਦੇ ਵਿੱਚ ਪਈ ਹੋਈ ਆ ਵੀਰੇ, ਪਾਣੀ ਦਾ ਫੁੱਲ ਸਾਧਨ ਆ ਵੀਰੇ। ਉਹ ਮਗਰ ਡਰੇਮ ਆ ਵੀਰੇ, ਡਰੇਮ ਦੇ ਨਾਲੇ ਦੇ ਨਾਲ ਜਾ ਲੱਗਦੀ ਆ ਜ਼ਮੀਨ।
ਹੂੰ ਠੀਕ ਆ।
ਤੇ ਗੱਲ ਕਰੀਏ ਹੁਣ ਜੇ ਆਪਾਂ ਬਾਈ ਰੇਟ ਦੀ, ਰੇਟ ਬਾਈ ਦੇਖੋ ਸ਼ਹਿਰ ਦੇ ਲਵਿਆ, ਸੰਗਰੂਰ ਜ਼ਿਲ੍ਹਾ ਇੱਥੋਂ ਤਿੰਨ ਕਿਲੋਮੀਟਰ ਨਜ਼ਦੀਕ ਰਹਿ ਜਾਂਦਾ ਜੀ ਪਿੰਡ ਦੇ, ਤੇ ਉੱਥੋਂ ਅੱਧਾ ਕਿਲੋਮੀਟਰ ਪਿੰਡ ਤੋਂ ਹਟ ਕੇ ਆ ਜੀ ਇਹ ਜ਼ਮੀਨ।
ਹਾਂ ਜੀ, ਐਂਡ ਤੇ ਆਪਾਂ ਹੁਣ ਪੁੱਛਦੇ ਹਾਂ ਰੇਟ। ਹੂੰ ਠੀਕ ਆ। ਹੂੰ
ਰੇਟ ਦੀ ਗੱਲ ਕਰੀਏ ਵੀਰੇ, ਰੇਟ ਇਹਦਾ ਹੋਊਗਾ ਪਚਾਸੀ ਲੱਖ ਰੁਪਈਆ ਕਿੱਲੇ ਦੀ ਜੀ ਡਿਮਾਂਡ ਆ ਗਈ, ਥੋੜਾ ਬਹੁਤਾ ਹੋਊਗਾ ਵੀਰੇ।
ਠੀਕ ਆ ਜੀ, ਮੌਕੇ ਤੇ ਮਾਨਤਾਨ ਹੋਊਗੀ ਥੋੜਾ ਮੋਟਾ।
ਤੇ ਜਿਹੜਾ ਰੇਟ ਆ ਵੀਰੇ ਜੈਮਲ ਰੇਟ ਜਾਂ ਪਾਇਆ ਆਪਾਂ ਪਚਾਸੀ ਲੱਖ ਪਰ ਕਿੱਲਾ ਡਿਮਾਂਡ, ਤੇ ਇਸ ਰੇਟ ਜੇ ਜਿਹੜਾ ਮੇਰਾ ਵੀਰ ਇੱਥੇ ਨੇੜੇ ਤੇੜੇ ਦਾ ਉਹਨੂੰ ਪਤਾ ਲੱਗ ਜੂ ਟਰਾਈ ਕਰਕੇ, ਸ਼ਹਿਰ ਦੇ ਲਵੇ ਆਉਣ ਕਰਕੇ ਇੱਥੇ ਜ਼ਮੀਨ ਬਹੁਤ ਮਹਿੰਗੀ ਹੈਗੀ, ਫਿਰ ਵੀ ਇਹਦਾ ਰੇਟ ਆ ਜਿਹੜਾ ਆਪਾਂ ਨੇ ਖਿੱਚ ਕੇ ਰੇਟ ਹੀ ਪਾਇਆ ਬਾਈ ਪਚਾਸੀ ਲੱਖ ਰੁਪਈਆ ਪਰ ਕਿੱਲੇ ਦਾ।
ਹੂੰ ਹੂੰ ਠੀਕ ਆ, ਠੀਕ ਆ ਜੀ।
ਹਾਂਜੀ।
ਲੈ ਵੀ ਮਿੱਤਰੋ ਆ ਜਾਓ ਨਾ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਜ਼ਮੀਨ ਚਾਹੀਦੀ ਹੋਵੇ, ਉਪਜਾਊ ਜ਼ਮੀਨ ਹੈਗੀ, ਤਾਂ ਤੁਸੀਂ ਕਾਲ ਕਰਕੇ ਜ਼ਮੀਨ ਖਰੀਦ ਲਓ ਬਾਈ। ਧੰਨਵਾਦ ਜੀ।